ਸਤਿ ਸ਼੍ਰੀ ਅਕਾਲ, ਸਿੱਖਾਂ ਦੀ ਆਵਾਜ਼ Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਜੀਤ ਕੌਰ, ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ amritpal singh ਦੇ ਬਾਰੇ। ਪੰਜ ਜੁਲਾਈ ਦੋ ਹਜ਼ਾਰ ਚੌਵੀ ਨੂੰ ਭਾਈ amritpal singh ਨੇ ਮੈਂਬਰ ਪਾਰਲੀਮੈਂਟ ਦੇ ਵਜੋਂ ਸਹੁੰ ਚੱਕੀ ਹੈ, ਪਰ ਉਸ ਸਹੁੰ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਸਹੁੰ ਚੁਕਾਈ ਗਈ ਉਸ ਤੇ ਬਾਰ-ਬਾਰ ਸਵਾਲ ਉੱਠ ਰਹੇ ਨੇ। ਨਾ ਉਹਨਾਂ ਦੀ ਕੋਈ ਫੋਟੋ ਵਿਖਾਈ ਗਈ, ਨਾ ਕੋਈ ਵੀਡੀਓਗ੍ਰਾਫੀ ਕੀਤੀ ਗਈ। ਸੋ ਅੱਗੇ ਮੈਂਬਰ ਪਾਰਲੀਮੈਂਟ ਦੇ ਵਜੋਂ ਉਹਨਾਂ ਦਾ ਕਾਰਜਕਾਲ ਕਿਹੋ ਜਿਹਾ ਰਹਿਣ ਵਾਲਾ ਹੈ? ਉਹਨਾਂ ਦੇ ਵਕੀਲ ਇਮਾਨ ਸਿੰਘ ਖਾਰਾ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਮਾਨ ਜੀ, ਬਹੁਤ ਬਹੁਤ ਸਵਾਗਤ ਹੈ Satluj TV ਤੇ।
ਸਤਿ ਸ਼੍ਰੀ ਅਕਾਲ ਜੀ।
ਅਮ ਭਾਈ amritpal singh ਮੈਂਬਰ ਪਾਰਲੀਮੈਂਟ ਤਾਂ ਰਸਮੀ ਤੌਰ ਤੇ ਬਣ ਗਏ ਨੇ। ਉਹ ਤੇ ਉਦੋਂ ਹੀ ਮੰਨ ਗਏ ਸੀ ਜਿੱਦਣ ਚੋਣਾਂ ਦਾ ਨਤੀਜਾ ਆਇਆ ਸੀ, ਪਰ ਸਹੁੰ ਚੱਕਣ ਤੋਂ ਬਾਅਦ ਹੁਣ ਰਸਮੀ ਤੌਰ ਤੇ ਉਹਨਾਂ ਦੇ ਨਾਮ ਦੇ ਨਾਲ ਮੈਂਬਰ ਪਾਰਲੀਮੈਂਟ ਲੱਗ ਗਿਆ ਹੈ। ਪਰ ਕੋਈ ਫੋਟੋ ਜਾਂ ਵੀਡੀਓ ਸਾਹਮਣੇ ਨਾ ਆਉਣਾ, ਇਹ ਕਿੰਨਾ ਕੁ ਕਾਨੂੰਨ ਦੇ ਦਾਇਰੇ 'ਚ ਹੈ?
ਦੇਖੋ, ਮੈਂ ਤਾਂ ਕਹੂੰਗਾ ਜੀ ਇੱਕ ਤਰੀਕੇ ਦੇ ਨਾਲ ਜੋ ਸਰਕਾਰ ਨੇ ਇਸ ਦੇ ਨਾਲ ਜਮਹੂਰੀਅਤ ਨੂੰ ਬਹੁਤ ਵੱਡੀ ਸੱਟ ਮਾਰੀ ਹੈ। ਦੇਖੋ, ਜੋ ਲੋਕ ਸਭਾ ਹੈ, ਲੋਕ ਸਭਾ ਇੱਕ ਉਹ ਥਾਂ ਹੈ ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਚੁਣੇ ਹੋਏ ਨੁਮਾਇੰਦੇ ਜਿਹੜੇ ਹੈਗੇ ਨੇ, ਉਹ ਆਪਦੇ, ਮੈਂ ਕਹੂੰਗਾ, ਜਿਹੜੀ freedom of speech and expression ਨੂੰ ਐਕਸਰਸਾਈਜ਼ ਕਰਦੇ ਨੇ।
ਹੂੰ
ਉੱਥੇ ਤੁਸੀਂ ਲੱਖ ਲਓ ਵੀ ਗੱਲ ਰੱਖਦੇ ਨੇ ਆਪਦੇ ਹਲਕਿਆਂ ਦੀ, ਤੇ ਉੱਥੇ ਜੋ ਮੈਂ ਕਹੂੰਗਾ ਭਾਈ amritpal singh ਦੇ freedom of speech and expression ਦਾ ਘਾਣ ਹੋਇਆ, ਜੋ ਉਹਨਾਂ ਨੇ ਸਹੁੰ ਚੁੱਕਣੀ ਸੀ, ਕਿੰਨੇ ਜ਼ਿਆਦਾ ਜਿਹੜੇ ਹੋਰ ਪੰਜ ਸੌ ਪੰਤਾਲੀ ਨੁਮਾਇੰਦੇ ਨੇ ਜਿਹੜੇ ਜੇ ਉਦੋਂ ਬਾਅਦ ਜਿਹੜੇ ਲੋਕ ਸਭਾ ਦੇ ਵਿੱਚੋਂ ਚੁਣੇ ਗਏ ਨੇ, ਉਹਨਾਂ ਨੇ ਜੋ ਸਹੁੰ ਚੁੱਕੀ ਹੈ, ਉੱਥੇ ਉਹਨਾਂ ਨੇ ਜੋ ਆਪਦੇ ਨਾਅਰੇ ਵੀ ਲਾਏ, ਆਪਦੀ ਗੱਲ ਵੀ ਕੀਤੀ, ਉਸ ਤੋਂ ਬਾਅਦ ਸਪੀਚਾਂ ਵੀ ਦਿੱਤੀਆਂ ਬੜਿਆਂ ਨੇ, ਆਪਾਂ ਦੇਖਿਆ ਹੀ ਹੋਣਾ ਪੰਜਾਬ ਦੇ ਹੋਰ ਨੁਮਾਇੰਦਿਆਂ ਨੇ।
ਹੂੰ
ਤੇ ਭਾਈ amritpal singh ਨੂੰ ਅਜਿਹਾ ਕਰਨ ਤੋਂ ਰੋਕਣਾ ਵੀ ਜਦੋਂ ਇੱਕ ਚਾਰ ਲੱਖ ਦੇ ਲੋਕਾਂ ਨੇ ਫਤਵਾ ਦਿੱਤਾ ਹੈ, ਦੋ ਲੱਖ ਦੀ ਲੀਡ ਹੈ ਪੰਜਾਬ ਦੇ ਵਿੱਚੋਂ, ਤਾਂ ਮੇਰੇ ਹਿਸਾਬ ਨਾਲ ਜਿਹੜੀ ਸਰਕਾਰ ਹੈ ਉਹ ਭਾਈ amritpal singh ਦੇ, ਮੈਂ ਕਹੂੰਗਾ, ਜੋ ਪੋਲੀਟੀਕਲ ਫੀਲਡ ਨੂੰ ਖੋਰੂ ਲਾਉਣਾ ਚਾਹੁੰਦੀ ਹੈ। ਸਰਕਾਰ ਚਾਹੁੰਦੀ ਹੈ ਵੀ ਜੋ ਭਾਈ amritpal singh ਦੀ ਅਗਵਾਈ ਦੇ ਵਿੱਚ ਇੱਕ ਜਿਹੜੀ ਨਵੀਂ ਇੱਕ, ਮੈਂ ਕਹੂੰਗਾ, ਪੰਥਕ ਤੇ ਜਿਹੜੀ ਖੇਤਰੀ ਧਿਰ ਖੜੀ ਹੋ ਸਕਦੀ ਹੈ ਜਾਂ ਹੋਣ ਜਾ ਰਹੀ ਹੈ, ਉਸ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਢਾਹ ਲਾਇਆ ਜਾਵੇ, ਤੇ ਇਸੇ ਕਰਕੇ ਸਾਰਾ ਕੁਝ ਕੀਤਾ ਗਿਆ ਜੀ।
ਹੂੰ ਮੈਂਬਰ ਪਾਰਲੀਮੈਂਟ ਜ- ਵਜੋਂ ਜਦੋਂ ਉਹਨਾਂ ਨੇ ਸਹੁੰ ਚੱਕੀ ਉਦੋਂ ਤਾਂ ਉਹ ਅ, ਸਾਹਮਣੇ ਨਹੀਂ ਆਏ, ਉਹਨਾਂ ਦਾ ਫੇਸ ਵੀ ਨਹੀਂ ਦਿਖਾਇਆ ਗਿਆ, ਬਹੁਤ ਸਾਰੀਆਂ ਸ਼ਰਤਾਂ ਸਰਕਾਰ ਦੇ ਵੱਲੋਂ ਲਗਾਈਆਂ ਗਈਆਂ ਸੀ। ਤੇ ਹੁਣ ਸਭ ਤੋਂ ਅਹਿਮ ਸਵਾਲ ਜੋ ਬਾਰ-ਬਾਰ ਲੋਕਾਂ ਦੇ ਜ਼ਿਹਨ 'ਚ ਆ ਰਿਹਾ, ਜਿਨ੍ਹਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ, ਕਿ ਬਾਈ ਜੁਲਾਈ ਤੋਂ ਬਜਟ ਸੈਸ਼ਨ ਸ਼ੁਰੂ ਹੋਣ ਵਾਲਾ ਹੈ, ਕੀ ਬਜਟ ਸੈਸ਼ਨ ਦੇ ਵਿੱਚ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰਿਆਇਤ ਮਿਲੇਗੀ ਜਾਂ ਉਹ ਐਜ਼ ਅ ਮੈਂਬਰ ਪਾਰਲੀਮੈਂਟ ਵਿਚਰ ਸਕਣਗੇ ਲੋਕ ਸਭਾ ਦੇ ਵਿੱਚ?
ਦੇਖੋ, ਵੈਸੇ ਗੱਲ ਕੀਤੀ ਜਾਵੇ ਤਾਂ ਜੋ ਸਰਕਾਰ ਨੇ ਕੀਤਾ ਹੈ, ਹਾਲੇ ਤੱਕ ਸਰਕਾਰ ਦੀ ਜੋ ਨੀਤੀ ਰਹੀ ਹੈ ਬੜੀ ਮਾੜੀ ਰਹੀ ਹੈ।
ਹੂੰ
ਜਿਹੜਾ ਇੱਕ ਬਲਤਕਾਰੀ ਸਾਧ ਹੈ ਜਿਸ ਦੇ ਉੱਪਰ ਜਿਸ ਨੇ ਜੋ ਕਤਲ ਦੇ ਦੋਸ਼ ਨੇ ਜਿਸ ਦੇ ਉੱਪਰ, ਬਲਾਤਕਾਰ ਦੇ ਦੋਸ਼ ਨੇ ਜਿਸ ਦੇ ਉੱਪਰ, ਜਿਸ ਨੇ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵੀ ਕਰਾਈ ਸੀ ਤੇ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਰਾਵਾ ਵੀ ਜੋ ਪਹਿਨਿਆ ਸੀ, ਉਹਨੇ ਨਕਲ ਕਰਨ ਦੀ ਕੋਸ਼ਿਸ਼ ਜੋ ਉਹਨੇ ਕੀਤੀ ਸੀ। ਤੁਸੀਂ ਦੇਖ ਲਓ, ਜਦੋਂ ਸਾਧ ਬਾਹਰ ਆਉਂਦਾ ਹੈ ਤਾਂ ਮੇਰੇ ਹਿਸਾਬ ਨਾਲ ਕੋਈ ਰੋਕ ਟੋਕ ਨਹੀਂ ਹੁੰਦੀ। ਉਹ ਆਪਦੀ ਸਤਸੰਗ ਵੀ ਜੋ ਵੀ ਉਹ ਕਰਦਾ, ਆਪਦੇ ਉੱਥੇ ਨਾਅਰੇ ਵੀ ਲੱਗਦੇ ਨੇ, ਉਹਦੇ ਜਿਹੜੇ ਹਮਾਇਤੀ ਨੇ, ਸਪੋਰਟਰ ਨੇ, ਤੇ ਉਹ ਸਾਰੇ ਖੁਸ਼ ਹੁੰਦੇ ਨੇ। ਮਹੀਨੇ ਮਹੀਨੇ, ਦੋ ਦੋ ਮਹੀਨਿਆਂ ਦੀ ਪਰੋਲ ਮਿਲਦੀ ਆ ਉਹਨੂੰ। ਤੇ ਇੱਕ ਪਾਸੇ ਜੋ ਨੌਜਵਾਨ, ਜੋ ਸਿੱਖ ਕੌਮ ਦੇ ਜੋ ਆਗੂ ਆ ਭਾਈ amritpal singh ਨੇ, ਜਿਨ੍ਹਾਂ ਨੇ ਨਸ਼ੇ ਜੋ ਛੁਡਾਏ ਨੇ ਤੇ ਜਿਹੜੇ ਅੰਮ੍ਰਿਤ ਛਕਾਇਆ ਜਿਨ੍ਹਾਂ ਨੇ, ਤੇ ਉਹ ਜਿਹੜਾ ਜਿਹੜੀ ਪਰੋਲ ਮਿਲਦੀ ਹੈ ਤੇ ਉਸ ਦੇ ਵਿੱਚ ਇੱਕ ਚਿਹਰਾ ਤੱਕ ਨਹੀਂ ਬਾਹਰ ਦਿਖਾਇਆ ਜਾਂਦਾ ਉਹਨਾਂ। ਜੋ ਪਰਿਵਾਰ ਨੂੰ ਵੀ ਤੁਸੀਂ ਲਾ ਲਓ ਸਹੁੰ ਚੁੱਕਣ ਦੇ ਸਮੇਂ ਮੁਲਾਕਾਤ ਨਹੀਂ ਕਰਨ ਦਿੱਤੀ ਜਾਂਦੀ। ਇੱਥੋਂ ਤੱਕ ਕਿ ਸੀ ਸੀ ਆਰ ਪੀ ਐਫ ਦੇ ਬੇਸ ਕੈਂਪ ਜੋ ਮਹਿਲਪੁਰ, ਉੱਥੇ ਇੱਕ ਪਿੰਡ ਹੈ ਦਿੱਲੀ ਦੇ ਲਾਗੇ, ਉੱਥੇ ਪੂਰੀ ਸਿਕਿਉਰਿਟੀ ਦੇ ਵਿੱਚ ਜੋ ਉਹਨਾਂ ਦੇ ਪਿਤਾ ਜੀ ਤੇ ਚਾਚਿਆਂ ਜੀ ਨੂੰ ਮਿਲਾਇਆ ਜਾਂਦਾ। ਤਾਂ ਮੈਂ ਕਹੂੰਗਾ ਇੱਕ ਦੋਹਰੀ ਨੀਤੀ ਹੈ ਸਰਕਾਰ ਦੀ, ਇੱਕ ਦੋਹਰਾ ਮਾਪਦੰਡ ਹੈ ਜੋ ਸਿੱਖਾਂ ਦੇ ਲਈ ਹੈ, ਇੱਕ ਧੱਕੇਸ਼ਾਹੀ ਲਈ ਹੈ।
ਹੂੰ
ਤਾਂ ਮੇਰੇ ਹਿਸਾਬ ਨਾਲ ਜਿੱਥੇ ਸਹੁੰ ਦੀਆਂ ਜੋ ਸਰਕਾਰ ਨੇ ਤਸਵੀਰਾਂ ਤੱਕ ਨਹੀਂ ਬਾਹਰ ਆਉਣ ਦਿੱਤੀਆਂ, ਕੋਈ ਵੀਡੀਓ ਨਹੀਂ ਬਾਹਰ ਆਈ, ਕੁਛ ਹੋਰ ਨਹੀਂ, ਪਾਰਲੀਮੈਂਟ ਦੇ ਅੰਦਰ ਜਾਂਦੇ ਬਾਹਰ ਜਾਂਦਿਆਂ ਦੀ ਕੋਈ ਨਹੀਂ ਆਉਣ ਦਿੱਤੀ, ਇੱਥੋਂ ਤੱਕ ਕਿ ਗੱਡੀ ਦੇ ਸ਼ੀਸ਼ੇ ਵੀ ਕਾਲੇ ਕਰ ਦਿੱਤੇ ਸੀ ਤਾਂ ਕਿ ਉਹ ਬਾਹਰ ਆਪਦੇ ਜਿਹੜੇ ਸਪੋਰਟਰ ਨੇ ਜਾਂ ਸੰਗਤਾਂ ਨੇ ਉਹਨਾਂ ਨਾਲ ਫਤਿਹ ਵੀ ਨਾ ਸਾਂਝੇ ਕਰ ਸਕਣ। ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਸੈਸ਼ਨ ਦੇ ਵਿੱਚ ਹੀ ਕੋਈ ਵੱਧ ਚੜ੍ਹ ਕੇ ਸ਼ਮੂਲੀਅਤ ਹੈ ਜੋ ਸਰਕਾਰ ਹੈ ਭਾਈ amritpal singh ਨੂੰ ਕਰਨ ਦਊਗੀ। ਤਾਂ ਇਹ ਜੋ ਸਰਕਾਰ ਹੈ ਇੱਕ ਨਿਰਾਦਰ ਕਰ ਰਹੀ ਹੈ ਉਹਨਾਂ ਜਿਹੜੇ ਖਡੂਰ ਸਾਹਿਬ ਦੇ ਵਾਸੀ ਨੇ, ਜਿਹੜੇ ਪੰਜਾਬ ਦੇ ਵਾਸੀ ਨੇ, ਜਿਨ੍ਹਾਂ ਨੇ ਏਡਾ ਵੱਡਾ ਫਤਵਾ ਦਿੱਤਾ ਹੈ, ਉਹਨਾਂ ਦੀ ਸੋਚ ਦਾ, ਉਹਨਾਂ ਦੇ ਫਤਵੇ ਦਾ, ਉਹਨਾਂ ਦੀ freedom of speech and expression ਦਾ, ਜੋ ਉਹਨਾਂ ਦੇ ਹੱਕ ਹਕੂਕਾਂ ਦਾ ਜੋ ਸਰਕਾਰ ਪੂਰਨ ਤੌਰ ਤੇ ਇੱਕ ਨਿਰਾਦਰ ਕਰ ਰਹੀ ਹੈ।
ਹੂੰ ਜੇ ਗੱਲ ਕਰੀਏ ਅਸੀਂ ਕਿ ਜਦੋਂ ਬਜਟ ਤੇ ਚਰਚਾ ਹੁੰਦੀ ਹੈ ਇਮਾਨ ਜੀ, ਤਾਂ ਸਾਰੇ ਪੰਜ ਸੌ ਬਿਆਲੀ ਦੇ ਪੰਜ ਸੌ ਬਿਆਲੀ ਮੈਂਬਰ ਪਾਰਲੀਮੈਂਟ ਉਹਦੇ ਉੱਤੇ ਆਪਣਾ ਜਿਹੜੀ ਆਪਣੀ ਰਾਏ ਹੈ ਉਹ ਦਿੰਦੇ ਨੇ, ਪਰ ਜਦੋਂ ਭਾਈ amritpal singh ਦੀ ਵਾਰੀ ਆਏਗੀ, ਪਹਿਲਾਂ ਦੀ ਤਰ੍ਹਾਂ ਉਹਨਾਂ ਦਾ ਨਾਮ ਬੋਲਿਆ ਜਾਏਗਾ, ਪਰ ਉਹ ਨਹੀਂ ਬੋਲਣਗੇ, ਤਾਂ ਲੋਕ ਸਭਾ ਸਪੀਕਰ ਉੱਥੇ ਕੋਈ ਆਪਣੀ ਅਹਿਮੀਅਤ ਨਹੀਂ ਰੱਖਦਾ, ਉਹਨਾਂ ਦਾ ਕੋਈ ਸਟੈਂਡ ਨਹੀਂ ਉੱਥੇ।
ਨਹੀਂ, ਦੇਖੋ, ਜੇ ਆਪਾਂ ਸੰਵਿਧਾਨਕ ਤੌਰ ਤੇ ਦੇਖੀਏ ਤਾਂ ਜੋ ਲੋਕ ਸਭਾ ਦੇ ਸਪੀਕਰ ਸਾਹਿਬਾਨ ਨੇ ਉਹਨਾਂ ਕੋਲੇ ਬੜੀ ਵੱਡੀ ਪਾਵਰ ਹੈ। ਜੇ ਕੋਈ ਵੀ ਉਹਨਾਂ ਦਾ ਮੈਂਬਰ ਜੋ ਲੋਕ ਸਭਾ ਦਾ ਕਿਤੇ ਵੀ ਕੋਈ ਡਿਟੇਨਡ ਹੋਵੇ ਜਾਂ ਅਰੈਸਟ 'ਚ ਹੋਵੇ ਤਾਂ ਉਹਨਾਂ ਨੂੰ ਲੱਗੇ ਉਹ ਗਲਤ ਆ, ਨਾਲ ਦੀ ਨਾਲ ਸੰਮਨ ਕਰ ਸਕਦੇ ਨੇ ਤੇ ਸਰਕਾਰ ਨੂੰ ਛੱਡਣਾ ਪਵੇਗਾ। ਤਾਂ ਦੇਖੋ, ਪਾਵਰ ਤਾਂ ਬਹੁਤ ਜ਼ਿਆਦਾ ਲੋਕ ਸਭਾ ਦੇ ਸਪੀਕਰ ਸਾਹਿਬਾਨ ਕੋਲੇ, ਪਰ ਜੇ ਉਹ ਵਰਤਣ ਤੇ ਆਉਣ। ਪਰ ਮੇਰੇ ਹਿਸਾਬ ਨਾਲ ਜੇ ਉਹਨਾਂ ਨੇ ਵਾਕਈ ਵਰਤਣੀ ਹੁੰਦੀ ਤਾਂ ਘੱਟੋ ਘੱਟ ਭਾਈ amritpal singh ਦੀਆਂ ਤਸਵੀਰਾਂ ਤਾਂ ਜੋ ਸੰਗਤਾਂ ਦੇ ਨਾਲ ਸਾਂਝੀਆਂ ਕਰਦੇ, ਕਿਉਂਕਿ ਦੇਖੋ ਜੋ ਸਪੀਕਰ ਸਾਹਿਬ ਹੁੰਦੇ ਨੇ ਉਹਦੇ ਕੋਲੇ ਬੜੀ ਵੱਡੀ ਪਾਵਰ ਹੁੰਦੀ ਆ ਉਹਨਾਂ ਦੇ ਕੋਲ। ਉਹ ਜੋ ਮਰਜ਼ੀ ਕੈਮਰਾ ਪ੍ਰੋਸੀਡਿੰਗਸ ਨੇ, ਇਨ ਕੈਮਰਾ ਪ੍ਰੋਸੀਡਿੰਗਸ ਨੇ, ਜੋ ਲੋਕ ਸਭਾ ਦੀਆਂ ਪ੍ਰੋਸੀਡਿੰਗਸ ਕਿੱਥੇ ਦਿਖਾਉਣੀਆਂ, ਕਿੱਥੇ ਨਹੀਂ ਦਿਖਾਉਣੀਆਂ, ਤਾਂ ਉਸ ਦੇ ਵਿੱਚ ਜੋ ਮਾਣਯੋਗ ਅਦਾਲਤਾਂ ਵੀ ਇੱਕ ਹੱਦ ਤੱਕ ਇੰਟਰਫੇਅਰ ਨਹੀਂ ਕਰ ਸਕਦੀਆਂ ਹੁੰਦੀਆਂ, ਤੇ ਹੋਰ ਤਾਂ ਕਰਨਾ ਹੀ ਕਿੰਨਾ ਨੇ ਹੈ।
ਹੂੰ
ਤਾਂ ਸਪੀਕਰ ਸਾਹਿਬ ਦੇ ਕੋਲੇ ਬੜੀ ਵੱਡੀ ਪਾਵਰ ਹੈ, ਪਰ ਜੇ ਉਹ ਇਸਤੇਮਾਲ ਕਰਨ, ਜੇ ਉਹਨਾਂ ਨੇ ਇੱਕ ਰਬਰ ਸਟੈਂਪ ਬਣ ਕੇ ਹੀ ਰਹਿਣਾ ਹੈ ਵੀ ਜਿਵੇਂ ਸਰਕਾਰ ਨੇ ਕਿਹਾ ਉਵੇਂ ਹੀ ਕਰ ਲੈਣਾ, ਤਾਂ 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 ਫਿਰ ਮੇਰੇ ਹਿਸਾਬ ਨਾਲ ਇਹ ਕੋਈ ਫਾਇਦਾ ਨਹੀਂ ਉਸ ਅਹੁਦੇ ਦਾ ਜੀ।
ਹੂੰ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੱਕਣ ਤੋਂ ਪਹਿਲਾਂ ਲੋਕ ਸਭਾ ਸਪੀਕਰ ਓਮ ਬਿਰਲਾ ਨੇ ਇੱਕ ਦਿਨ ਪਹਿਲਾਂ ਹੀ ਸਹੁੰ ਚੱਕਣ ਦੀ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਸੀ ਤਾਂ ਕਿ ਕੋਈ ਵੀ ਐਕਸਟਰਾ ਵਰਡ ਜਿਹੜਾ ਹੈ ਉਹ ਨਾ ਬੋਲਿਆ ਜਾ ਸਕੇ। ਖਾਸ ਤੌਰ ਤੇ ਫੈਸਲਾ ਇਸ ਲਈ ਲਿਆ ਗਿਆ ਸੀ ਕਿਉਂਕਿ ਭਾਈ ਸਰਬਜੀਤ ਸਿੰਘ ਖਾਲਸਾ ਨੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਆਪਣੇ ਭਾਸ਼ਣ ਦੇ ਐਂਡ ਦੇ ਵਿੱਚ ਸੰਬੋਧਨ ਕੀਤਾ ਸੀ ਤੇ ਇੱਕ ਦੋ ਹੋਰ ਪੰਜਾਬ ਦੇ ਮੈਂਬਰ ਪਾਰਲੀਮੈਂਟਸ ਨੇ ਜੈ ਹਿੰਦ, ਜੈ ਭੀਮ, ਜੈ ਭਾਰਤ ਇਦਾਂ ਦੇ ਜਿੰਨੇ ਵੀ ਸ਼ਬਦ ਨੇ, ਖਾਸ ਤੌਰ ਤੇ ਫਤਿਹ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਸੀ ਕਿ ਇਦਾਂ ਦੇ ਜਿਹੜੇ ਸ਼ਬਦ ਨੇ ਉਹ ਨਹੀਂ ਵਰਤੇ ਜਾਣਗੇ। ਜੋ ਲੋਕ ਸਭਾ ਤਿਆਰ ਕਰਕੇ ਦੇਵੇਗੀ ਕਿ ਇਸ ਦਾਇਰੇ 'ਚ ਰਹਿ ਕੇ ਸਹੁੰ ਚੱਕਣੀ ਹੈ, ਉਹਦੇ ਅਕੋਰਡਿੰਗ ਹੀ ਸਹੁੰ ਚੱਕਣੀ ਪਏਗੀ। ਤੁਹਾਨੂੰ ਤਾਂ ਥੋੜਾ ਇਲਮ ਹੋਏਗਾ, ਕੋਈ ਆਈਡੀਆ ਹੋਏਗਾ, ਤੁਸੀਂ ਤਾਂ ਵਕੀਲ ਹੋ, ਕਿਸ ਤਰੀਕੇ ਨਾਲ ਭਾਈ ਸਾਹਿਬ ਨੇ ਸਹੁੰ ਚੱਕੀ?
ਦੇਖੋ, ਜੋ ਪਹਿਲੀ ਗੱਲ ਤਾਂ ਜੇ ਦੇਖਿਆ ਜਾਵੇ ਤਾਂ ਜਿੰਨੇ ਇੰਡੀਪੈਂਡੈਂਟ ਕੈਂਡੀਡੇਟਸ ਨੇ, ਜਿਵੇਂ ਭਾਈ amritpal singh ਨੇ, ਭਾਈ ਸਰਬਜੀਤ ਖਾਲਸਾ ਨੇ, ਤਾਂ ਦੇਖੋ ਹੋਰ ਜਾਂ ਫਿਰ ਜਿਹੜੀਆਂ ਉਹਨਾਂ ਪਾਰਟੀਆਂ ਦੇ ਅਗਵਾਈ ਕਰਦੇ ਨੇ ਜਿਨ੍ਹਾਂ ਕੋਲੇ ਬੜੇ ਘੱਟ ਮਤਲਬ ਕਿ ਕੈਂਡੀਡੇਟਸ ਹੁੰਦੇ ਆ, ਬੜੇ ਘੱਟ ਮੈਂਬਰ ਆਫ ਪਾਰਲੀਮੈਂਟ ਹੁੰਦੇ ਨੇ, ਤਾਂ ਦੇਖੋ ਉਹਨਾਂ ਕੋਲੇ ਪਹਿਲਾਂ ਹੀ ਬੋਲਣ ਦਾ ਸਮਾਂ ਬੜਾ ਘੱਟ ਹੁੰਦਾ।
ਹੂੰ
ਤਾਂ ਉੱਤੋਂ ਜੋ ਨਿਯਮਾਂ ਦੇ ਵਿੱਚ ਜੋ ਕਟੌਤੀ ਕਰ ਦੇਣੀ ਤਾਂ ਇੱਕ ਬੜੀ ਮਾੜੀ, ਮੈਂ ਕਹੂੰਗਾ ਇੱਕ freedom of speech and expression ਨੂੰ ਹੀ ਕਰਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਇਹ ਲੋੜ ਨਹੀਂ ਸੀ। ਇੱਕ ਇੰਡੀਪੈਂਡੈਂਟ ਕੈਂਡੀਡੇਟ ਦੇ ਲਈ ਜਾਂ ਘੱਟ ਜੋ ਮੈਂਬਰ ਪਾਰਲੀਮੈਂਟ ਵਾਲੀ ਪਾਰਟੀਆਂ ਦੇ ਲਈ ਇੱਕ ਬੜਾ ਵੱਡਾ ਮੌਕਾ ਹੁੰਦਾ ਸਹੁੰ ਚੁੱਕ ਸਮਾਗਮ, ਜਦੋਂ ਬੜੇ ਛੋਟੇ ਲਫ਼ਜ਼ਾਂ ਦੇ ਵਿੱਚ ਉਹ ਆਪਦੀ ਕੌਮ ਦੀ, ਆਪਦੇ ਖਿੱਤੇ ਦੀ, ਆਪਦੀ ਸਟੇਟ ਦੀ ਗੱਲ ਹੈ ਜੋ ਅੱਗੇ ਰੱਖ ਸਕਦੇ ਹੁੰਦੇ ਨੇ। ਤਾਂ ਇੱਥੇ ਦੇਖੋ ਭਾਈ amritpal singh ਦੀ ਜੋ ਜੇ ਆਪਾਂ ਗੱਲ ਕਰੀਏ ਤਾਂ ਜਿੱਦਣ ਉਹਨਾਂ ਦਾ ਸਹੁੰ ਚੁੱਕ ਸਮਾਗਮ ਸੀ ਤਾਂ ਮੈਂ ਉੱਥੇ ਪਾਰਲੀਮੈਂਟ ਬਿਲਡਿੰਗ ਹੀ ਮੌਜੂਦ ਸੀ ਤੇ ਜੋ ਉੱਥੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਵੀ ਉੱਥੇ ਮੌਜੂਦ ਸੀ ਤੇ ਹੋਰ ਵੀ ਉਹਨਾਂ ਦੇ ਜਿਹੜੇ ਭਾਈ amritpal singh ਦੇ ਪਿਤਾ ਜੀ ਅਤੇ ਚਾਚਾ ਜੀ ਉੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਮੌਜੂਦ ਸੀ, ਲਾਗੇ ਇੱਕ ਕਿਲੋਮੀਟਰ ਤੇ।
ਹੂੰ
ਪਰ ਫਿਰ ਵੀ ਸਾਡੇ ਵਿੱਚੋਂ ਕਿਸੇ ਨੂੰ ਵੀ ਜੋ ਅੰਦਰ ਜਾਣ ਦੀ ਜੋ ਪਰਮਿਸ਼ਨ ਨਹੀਂ ਦਿੱਤੀ ਗਈ, ਸਪੀਕਰ ਸਾਹਿਬ ਦੇ ਕਮਰੇ ਦੇ ਵਿੱਚ ਜਾ ਕੇ ਭਾਈ amritpal singh ਨੂੰ ਮਿਲਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ, ਨਾ ਹੀ ਸਾਡੀ ਇੱਕ ਪਬਲਿਕ ਵਜੋਂ, ਇੱਕ ਕਾਮਨ ਪਰਸਨ ਵਜੋਂ ਜੋ ਇੱਕ ਵਿਜ਼ਟਰ ਦਾ ਪਾਸ ਹੁੰਦਾ ਪਾਰਲੀਮੈਂਟ ਦਾ, ਉਹ ਬਣਨ ਦਿੱਤਾ ਗਿਆ।
ਹੂੰ ਤੁਹਾਨੂੰ ਵੀ ਨਹੀਂ ਮਿਲਣ ਦਿੱਤਾ ਗਿਆ?
ਨਹੀਂ, ਸਾਡਾ ਜੋ ਉੱਥੇ ਅਸੀਂ ਰਿਸੈਪਸ਼ਨ ਤੇ ਵੀ ਬੜਾ ਜ਼ਿਆਦਾ ਉੱਥੇ ਬੇਨਤੀਆਂ ਕੀਤੀਆਂ ਵੀ ਸਾਡਾ ਘੱਟੋ ਘੱਟ ਕਾਮਨ ਦਾ ਤਾਂ ਅੰਦਰ ਪਾਸ ਬਣੇ ਜੋ ਅਸੀਂ ਦੇਖ ਸਕੀਏ, ਤਾਂ ਉਹ ਨਹੀਂ ਅਲਾਉ ਕੀਤਾ।
ਹੂੰ
ਇੱਥੋਂ ਤੱਕ ਕਿ ਮੈਂਬਰ ਪਾਰਲੀਮੈਂਟ ਭਾਈ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੀ ਨਹੀਂ ਅਲਾਉ ਕੀਤਾ। ਤਾਂ ਮੇਰੇ ਹਿਸਾਬ ਨਾਲ ਸਰਕਾਰ ਚਾਹੁੰਦੀ ਨਹੀਂ ਵੀ ਭਾਈ amritpal singh ਦੀ ਕਿਸੇ ਤਰੀਕੇ ਦੀ ਵੀ ਕੋਈ ਆਵਾਜ਼ ਹੈ ਉਹ ਬਾਹਰ ਆਵੇ, ਉਹ ਆਪਦੇ ਜਿਹੜੇ ਲੋਕਾਂ ਨੂੰ ਸੰਬੋਧਨ ਕਰਨ, ਆਪਦੇ ਖਿੱਤੇ ਦੇ ਖਡੂਰ ਸਾਹਿਬ ਦੇ ਲੋਕਾਂ ਦੇ ਮਸਲਿਆਂ ਦੇ ਹੱਲ ਕਰਨ। ਤਾਂ ਸਰਕਾਰ ਹੀ ਮੇਰੇ ਹਿਸਾਬ ਨਾਲ ਇਸ ਦੇ ਉੱਪਰ, ਤੁਸੀਂ ਦੇਖੋ ਐਡਾ ਤਾਂ ਕੋਈ ਭਾਈ amritpal singh ਨੇ ਗੁਨਾਹ ਹੀ ਨਹੀਂ ਕੀਤਾ, ਨਾ ਹੀ ਭਾਈ amritpal singh ਨੇ ਕਿਤੇ ਭੱਜ ਜਾਣਾ ਸੀ ਜੋ ਜਾਣ ਕੇ ਲਿਖ ਦਿੱਤਾ ਵੀ ਦਿੱਲੀ ਤੋਂ ਬਾਹਰ ਕਿਤੇ ਜਾ ਹੀ ਨਹੀਂ ਸਕਦੇ।
ਹੂੰ
ਭਾਈ amritpal singh ਨੇ ਤਾਂ ਕਿਹੜਾ ਜੋ ਪੰਜਾਬ ਆਪੇ ਹੀ ਆ ਜਾਣਾ ਸੀ, ਪੁਲਿਸ ਦਾ ਨਾਲ ਦਸ ਤਾਂ ਗੱਡੀਆਂ ਸੀ ਪੁਲਿਸ ਦੀਆਂ।
ਹੂੰ
ਤਾਂ ਇੱਕ ਹਿਸਾਬ ਦੇ ਨਾਲ ਨਿਰਾਦਰ ਕਰਨ ਦੀ ਕੋਸ਼ਿਸ਼ ਦੇ ਨਾਲ ਜੋ ਮੈਂ ਕਹੂੰਗਾ ਸਰਕਾਰ ਨੇ ਇਹ ਸਾਰੇ ਜਿਹੜੇ ਨਿਯਮ ਨੇ ਭਾਈ amritpal singh ਤੇ ਲਾਏ ਨੇ।
ਹੂੰ।
ਜਦੋਂ ਭਾਈ amritpal singh ਸਹੁੰ ਚੱਕਦੇ ਨੇ, ਉਸ ਤੋਂ ਬਾਅਦ ਬਹੁਤ ਸਾਰੀਆਂ ਛੋਟੀ ਛੋਟੀ ਖਬਰਾਂ ਸਾਹਮਣੇ ਆਉਂਦੀਆਂ ਨੇ। ਉਹਨਾਂ ਦੇ ਕੱਪੜਿਆਂ ਨੂੰ ਲੈ ਕੇ ਵੀ ਇੱਕ ਜਿਹੜੀ ਹਾਈਲਾਈਟ ਉਹ ਸਾਹਮਣੇ ਆਉਂਦੀ ਆ ਕਿ ਉਹਨਾਂ ਨੇ ਕਾਲੀ ਪੈਂਟ ਪਾਈ ਹੋਈ ਸੀ, ਔਰੇਂਜ ਪੱਗ ਬੰਨੀ ਹੋਈ ਸੀ, ਵਾਈਟ ਕਮੀਜ਼ ਪਾਈ ਹੋਈ ਸੀ। ਉਹਨੂੰ ਲੈ ਕੇ ਵੀ ਕੁਛ ਨਾ ਕੁਛ ਜਿਹੜੀ ਚਰਚਾਵਾਂ ਨੇ ਸ਼ੁਰੂ ਹੋ ਗਈਆਂ ਨੇ ਕਿ ਉਹ ਤਾਂ ਪੈਂਟ ਸ਼ਰਟ ਦਾ ਵਿਰੋਧ ਕਰਦੇ ਸੀ, ਉਹ ਖੁਦ ਕਿਵੇਂ ਪੈਂਟ ਜਾਂ ਕਮੀਜ਼ ਪਾਉਣ ਲੱਗ ਗਏ।
ਨਹੀਂ ਦੇਖੋ, ਇਸ ਦਾ ਸਪਸ਼ਟੀਕਰਨ ਤਾਂ ਉਹਨਾਂ ਦੇ ਚਾਚਾ ਜੀ ਨੇ, ਉਹਨਾਂ ਦੇ ਪਿਤਾ ਜੀ ਨੇ ਦੇ ਹੀ ਦਿੱਤਾ ਹੈ, ਜੋ ਮਿਲ ਕੇ ਵੀ ਆਏ ਸੀ ਉਹਨਾਂ ਨੂੰ, ਘੰਟਾ ਮੁਲਾਕਾਤ ਵੀ ਹੋਈ ਹੈ।
ਹੂੰ
ਤੇ ਭਾਈ amritpal singh ਦਾ ਹਮੇਸ਼ਾ ਵਾਂਗੂ ਜੋ ਟਕਸਾਲੀ ਪਹਿਰਾਵਾ ਉਹਨਾਂ ਦਾ, ਜੋ ਨੀਲੇ ਰੰਗ ਦਾ ਦੁਮਾਲਾ ਹੁੰਦਾ ਤੇ ਚਿੱਟਾ ਜਿਹੜਾ ਬਾਣਾ ਹੁੰਦਾ, ਉਹ ਟਕਸਾਲੀ ਦੁਮਾਲਾ ਹੈ ਤੇ ਜੋ ਟਕਸਾਲੀ ਪਹਿਰਾਵਾ ਹੈ, ਤੇ ਉਸੇ ਦੇ ਵਿੱਚ ਹੀ ਉਹਨਾਂ ਦੇ ਪਿਤਾ ਜੀ ਤੇ ਚਾਚਾ ਜੀ ਨੇ ਦੱਸਿਆ ਸੀ। ਬਾਕੀ ਦੇਖੋ, ਜੋ ਭਾਈ amritpal singh ਮੈਂ ਕਹੂੰਗਾ ਇੱਕ ਅਜਿਹੇ ਪੰਜਾਬ ਦੇ ਨੇਤਾ ਨੇ, ਇੱਕ ਅਜਿਹੇ ਲੀਡਰ ਨੇ ਵੀ ਜਿਹੜੇ ਹਲੇ ਜੇਲ੍ਹ ਚੋਂ ਬਾਹਰ ਵੀ ਨਹੀਂ ਆਏ, ਐਮਪੀ ਬਣਨ ਤੋਂ ਬਾਅਦ ਕੋਈ ਬਿਆਨ ਵੀ ਨਹੀਂ ਦਿੱਤਾ, ਪਰ ਤਾਂ ਵੀ ਉਹਨਾਂ ਦੀ ਇੱਕ ਤਰੀਕੇ ਦੇ ਨਾਲ ਜਾਣ ਕੇ ਨੁਕਤਾਚੀਨੀ, ਵੀ ਜਾਣ ਕੇ ਕ੍ਰਿਟਿਸਿਜ਼ਮ, ਬਿਨਾਂ ਬੰਦੇ ਦੀ ਸੋਚ ਨੂੰ ਦੇਖੇ, ਬਿਨਾਂ ਬੰਦੇ ਦੇ ਕਿਸੇ ਅਲਫਾਜ਼ਾਂ ਨੂੰ ਸੁਣੇ ਵੀ ਉਹ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਚੋਂ ਕੀ ਉਸ ਬੰਦੇ ਦੇ ਖਿਆਲ ਨੇ, ਕੀ ਆਈਡੀਆਜ਼ ਨੇ, ਤੇ ਇਹ ਜਾਣ ਬੁੱਝ ਕੇ ਇੱਕ ਮੈਂ ਕਹੂੰਗਾ ਜੋ ਮਾਣਹਾਨੀ ਕਰਨ ਦੀ ਜਿਹੜੀ ਕੋਸ਼ਿਸ਼ ਹੈ ਭਾਈ amritpal singh ਦੀ, ਉਹ ਨਿਰੰਤਰ ਜਾਰੀ ਹੈ। ਇਹ ਸਰਕਾਰਾਂ ਵੱਲੋਂ ਜਾਰੀ ਹੈ, ਕੁਝ ਪਾਰਟੀਆਂ ਵੱਲੋਂ, ਜਿਵੇਂ ਆਮ ਆਦਮੀ ਪਾਰਟੀ ਹੈ, ਇਹਨਾਂ ਦੇ ਜਿਹੜੇ ਪਾਲਤੂ ਜਿਹੜੇ ਹੈਗੇ ਨੇ ਕੁਝ ਸਰਕਾਰੀ ਸਾਧ ਨੇ, ਉਹਨਾਂ ਨੇ ਅੱਗੇ ਕੁਝ ਕਰਿੰਦੇ ਰੱਖੇ ਹੋਏ ਨੇ, ਹਾਇਰ ਕੀਤੇ ਹੋਏ ਨੇ। ਇਹ ਜਾਣ ਬੁੱਝ ਕੇ Facebook ਦੇ ਉੱਪਰ, ਹੋਰ ਸੋਸ਼ਲ ਮੀਡੀਆ ਦੇ ਉੱਪਰ ਇੱਕ ਨੈਰੇਟਿਵ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ, ਉਸ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ ਜੀ।
ਹੂੰ ਇਮਾਨ ਜੀ, ਹਾਲ ਹੀ ਦੀ ਗੱਲ ਕਰ ਲੈਂਦੇ ਹਾਂ। ਸਹੁੰ ਚੱਕ ਸਮਾਗਮ ਤੋਂ ਬਾਅਦ ਮਾਤਾ ਬਲਵਿੰਦਰ ਕੌਰ ਜੀ ਦਾ ਇੱਕ ਬਿਆਨ ਸਾਹਮਣੇ ਆਉਂਦਾ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰਾ ਪੁੱਤ ਖਾਲਿਸਤਾਨ ਸਮਰਥਕ ਨਹੀਂ ਹੈ, ਉਹ ਤੇ ਸੰਵਿਧਾਨ ਦੀ ਸਹੁੰ ਚੱਕ ਕੇ ਗਿਆ, ਹੁਣ ਤੇ ਸੰਵਿਧਾਨ ਦੀ ਗੱਲ ਕਰੇਗਾ। ਉਸ ਤੋਂ ਬਾਅਦ ਭਾਈ amritpal singh ਦਾ ਟਵੀਟ ਵੀ ਆਉਂਦਾ, ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ, ਪਰ ਟਵੀਟ ਦੇ ਵਿੱਚ ਉਹਨਾਂ ਨੇ ਖਾਲਿਸਤਾਨ ਦੀ ਜਗ੍ਹਾ ਖਾਲਸਾ ਰਾਜ ਦੀ ਗੱਲ ਕੀਤੀ ਹੈ, ਜਿੱਥੇ ਸਵਾਲ ਚੱਕੇ ਜਾ ਰਹੇ ਨੇ ਕਿ ਖਾਲਿਸਤਾਨ ਦੇ ਨਾਮ ਤੇ ਵੋਟਾਂ ਲੈ ਕੇ ਹੁਣ ਤੁਸੀਂ ਖਾਲਸਾ ਰਾਜ ਮੰਗ ਰਹੇ ਹੋ। ਸਾਬਕਾ ਮੈਂਬਰ ਪਾਰਲੀਮੈਂਟ ਸੰਗਰੂਰ ਦੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਵੀ ਕਿਹਾ ਹੈ ਕਿ ਭਾਈ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਖਾਲਿਸਤਾਨ ਦੇ ਨਾਮ ਤੇ ਵੋਟਾਂ ਮੰਗ ਕੇ ਹੁਣ ਖਾਲਿਸਤਾਨ ਦੀ ਵਿਚਾਰਧਾਰਾ ਤੋਂ ਦੂਰ ਭੱਜ ਰਹੇ ਨੇ।
ਨਹੀਂ ਜੀ, ਦੇਖੋ, ਪਹਿਲਾਂ ਤਾਂ ਜੋ ਮਾਤਾ ਬਲਵਿੰਦਰ ਕੌਰ ਜੀ ਦਾ ਬਿਆਨ ਸੀ, ਉਹ ਦੇਖੋ ਉਹਨਾਂ ਦਾ ਇੱਕ ਨਿੱਜੀ ਓਪੀਨੀਅਨ ਸੀ। ਜੋ ਭਾਈ amritpal singh ਨੇ ਇਸ ਚੀਜ਼ ਦੇ ਉੱਪਰ ਕਦੇ ਕੋਈ ਅਜਿਹਾ ਬਿਆਨ ਨਹੀਂ ਦਿੱਤਾ, ਨਾ ਹੀ ਕੋਈ ਮੈਂ ਕਹੂੰਗਾ ਕੋਈ ਪਲਟੇ ਨੇ ਆਪਦੀ ਗੱਲ ਤੋਂ ਕਦੇ ਵੀ, ਤੇ ਉਸ ਦੇ ਉੱਪਰ ਟਵੀਟ ਦੇ ਵਿੱਚ ਜੋ ਉਹਨਾਂ ਨੇ ਜੋ ਸਪਸ਼ਟੀਕਰਨ ਵੀ ਦੇ ਦਿੱਤਾ। ਬਾਕੀ ਤਾਂ ਦੇਖੋ, ਜਿਹੜੇ ਇਹ ਤਾਂ ਲਫ਼ਜ਼ ਹੁੰਦੇ ਨੇ, ਸਿਨੋਨਿਮਸ ਹੁੰਦੇ ਨੇ, ਇੱਕ ਲਫ਼ਜ਼ ਲਈ ਦੂਜਾ ਲਫ਼ਜ਼ ਹੁੰਦਾ, ਹਰੇਕ ਲਫ਼ਜ਼ ਹੁੰਦਾ ਹੈ। ਤਾਂ ਇਸ ਦੇ ਵਿੱਚ ਮੈਨੂੰ ਨਹੀਂ ਕੋਈ ਕੋਈ ਮੈਂ ਕਹੂੰਗਾ ਕੋਈ ਦੋਹਰੀ ਕੋਈ ਚੀਜ਼ ਦਿਖਦੀ ਜਾਂ ਕੋਈ ਲੁਕੇ ਹੋਏ ਮਤਲਬ ਦਿਸਦੇ ਨੇ। ਜਿਹੜੀ ਗੱਲ ਹੈ ਉਹ ਸਪਸ਼ਟ ਹੈ, ਸਾਰਿਆਂ ਦੇ ਸਾਹਮਣੇ ਹੈ। ਬਾਕੀ ਮੈਨੂੰ ਲੱਗਦਾ ਹੈ ਸਾਡੀ ਕੌਮ ਨੂੰ ਇੱਕ ਦੂਜੇ ਦੇ ਨਾਲ ਦੁਫਾੜ ਹੋਣ ਦੇ ਵਿੱਚ ਨਹੀਂ ਆਉਣਾ ਚਾਹੀਦਾ। ਬਾਕੀ ਵੀ ਜਿਹੜੇ ਆਗੂ ਨੇ, ਜਿਹੜੇ ਟਿੱਕਾ ਟਿੱਪਣੀ ਕਰ ਰਹੇ ਨੇ, ਪਲਟਵਾਰ ਕਰ ਰਹੇ ਨੇ, ਉਹ ਬੜੀ ਵਡੇਰੀ ਉਮਰ ਦੇ ਨੇ, ਸੂਝਵਾਨ ਨੇ, ਸਾਡੇ ਸਾਰਿਆਂ ਦੇ ਮਾਰਗਦਰਸ਼ਨ ਨੇ। ਉਹਨਾਂ ਨੂੰ ਇਸ ਚੀਜ਼ ਤੋਂ ਮੈਂ ਕਹੂੰਗਾ ਬਚਾਅ ਕਰਨਾ ਚਾਹੀਦਾ, ਭਰਾ ਮਾਰੂ ਜੰਗ ਨਹੀਂ ਛੇੜਨੀ ਚਾਹੀਦੀ।
ਹੂੰ
ਸਗੋਂ ਦੀ ਜਿਹੜੇ ਉਹਨਾਂ ਤੋਂ ਛੋਟੇ ਨੇ, ਉਹਨਾਂ ਤੋਂ ਮਾਰਗਦਰਸ਼ਨ ਦੇਖਦੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਦੀ ਬਜਾਏ ਉਹ ਉਹਨਾਂ ਤੇ ਹੀ ਅਟੈਕ ਕਰੀ ਜਾ ਰਹੇ ਨੇ। ਜਿੰਨੀ ਕੁ ਚਲੋ ਜਿੰਨੀ ਕੁ ਪੰਥਕ ਸਪੇਸ ਹੈ, ਇੱਥੋਂ ਤੱਕ ਕਿ ਮੈਂ ਇੱਕ ਦਿਨ ਪੜ੍ਹ ਰਿਹਾ ਸਾਂ ਵੀ ਇੱਕ ਜਿਹੜੇ ਉਸ ਸਮੇਂ ਦੇ ਜਿਹੜੇ ਪੰਜਾਬ ਦੇ ਗਵਰਨਰ ਹੁੰਦੇ ਸੀ ਜਾਂ ਜਿਹੜੇ ਗਵਰਨਰ ਜਨਰਲ ਹੁੰਦੇ ਸੀ, ਉੱਨੀ ਸੌ ਪੱਚੀ ਦੇ ਵਿੱਚ ਜਦੋਂ ਇੱਕ ਬਿੱਲ ਬਣਿਆ ਸੀ ਗੁਰਦੁਆਰਾ ਸੁਧਾਰ ਬਿੱਲ, ਤਾਂ ਉਦੋਂ ਜਿਹੜੀਆਂ ਸੀ I D ਦੀਆਂ ਰਿਪੋਰਟਾਂ ਇਹ ਆਉਂਦੀਆਂ ਨੇ ਵੀ ਜਿਹੜੇ ਪੰਜਾਬ ਦੇ ਗਵਰਨਰ ਸੀ ਉਹਨਾਂ ਨੇ ਇਹ ਆਖਿਆ ਸੀ ਵੀ ਜੋ ਗੁਰੂ ਘਰ ਨੇ ਇਹਨਾਂ ਨੂੰ ਦੇ ਦਿਓ, ਫਿਰ ਇਹ ਆਪੇ ਆਪਸ ਵਿੱਚ ਹੀ ਉਲਝ ਕੇ ਤੇ ਲੜੀ ਜਾਣਗੇ ਤੇ ਫਿਰ ਸਰਕਾਰ ਕੋਲੇ ਟਾਈਮ ਆ ਜਾਵੇਗਾ ਕੁਝ ਐਕਸ਼ਨ ਲੈਣ ਦਾ। ਇਹ ਸੀ I D ਦੀਆਂ ਰਿਪੋਰਟਾਂ ਕਹਿੰਦੀਆਂ ਨੇ। ਤਾਂ ਸਰਕਾਰਾਂ ਹਮੇਸ਼ਾ ਚਾਹੁੰਦੀਆਂ ਹੁੰਦੀਆਂ ਨੇ ਵੀ ਜਿਹੜੀ ਕੌਮ ਹੈ ਇੱਕ ਦੂਜੇ ਨਾਲ ਲੜਦੀ ਰਹੇ, ਜੋ ਦੁਫਾੜ ਦੇ ਵਿੱਚ ਰਵੇ ਤੇ ਜੋ ਉਲਝੀ ਜਾਵੇ ਇੱਕ ਚੀਜ਼ ਨਾਲ। ਤਾਂ ਜਿਹੜੇ ਸਾਡੇ ਬਜ਼ੁਰਗ ਆਗੂ ਨੇ ਕੌਮ ਦੇ, ਉਹਨਾਂ ਨੂੰ ਨੌਜਵਾਨ ਆਗੂਆਂ ਦੀ ਮਦਦ ਕਰਨੀ ਚਾਹੀਦੀ ਹੈ, ਹਮਾਇਤ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਦੀਆਂ ਜਿਹੜੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ ਨੇ। ਤੇ ਆਪਾਂ ਸਾਰਿਆਂ ਨੂੰ ਇਸ ਭਰਾ ਮਾਰੂ ਜੰਗ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਜਦੋਂ ਉਹਨਾਂ ਨੇ ਸਹੁੰ ਚੱਕੀ, ਸਹੁੰ ਚੱਕ ਸਮਾਗਮ ਉਹਨਾਂ ਦਾ ਖਤਮ ਹੁੰਦਾ ਹੈ, ਵਾਪਸ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਲਿਜਾਇਆ ਜਾਂਦਾ ਹੈ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਵੱਧ ਤੋਂ ਵੱਧ ਚੋਣਾਂ ਬਣਾਉਣ ਦਾ ਅਪੀਲ ਕਰਨ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਭਾਈ amritpal singh ਹੁਣ ਫੋਕਸ ਕਰਨਾ ਚਾਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਤੇ। ਇਹ ਗੱਲ ਉਹਨਾਂ ਨੇ ਕਦੋਂ ਕਹੀ ਸੀ ਕਿ ਐਸਜੀਪੀਸੀ ਦੀਆਂ ਚੋਣਾਂ ਤੇ ਫੋਕਸ ਕੀਤਾ ਜਾਏ?
ਦੇਖੋ, ਇਹ ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦੇ ਚਾਚਾ ਜੀ ਨੇ ਜਦੋਂ ਮਿਲ ਕੇ ਆਏ ਨੇ, ਅੱਜ ਦਿਨ ਸਹੁੰ ਚੁੱਕ ਸਮਾਗਮ ਸੀ, ਉਸ ਦਿਨ ਬਿਆਨ ਦਿੱਤਾ ਸੀ, ਮੈਂ ਵੀ ਉੱਥੇ ਹੀ ਖਲੋਤਾ ਸੀ। ਤਾਂ ਦੇਖੋ, ਇੱਕ ਜੋ ਭਾਈ amritpal singh ਵਾਰਿਸ ਪੰਜਾਬ ਦੇ ਜਥੇਬੰਦੀ ਦੇ ਪ੍ਰਧਾਨ ਨੇ, ਉਹਨਾਂ ਤੋਂ ਪਹਿਲਾਂ ਸ਼ਹੀਦ ਬਾਈ ਦੀਪ ਸਿੱਧੂ ਹੁੰਦੇ ਸੀ। ਬਾਈ ਦੀਪ ਸਿੱਧੂ ਨੇ ਵੀ ਗੱਲ ਆਖੀ ਸੀ ਵੀ ਸਿੱਖ ਕੌਮ ਨੂੰ ਕਿਸੇ ਵੀ, ਮੈਂ ਕਹੂੰਗਾ, ਅਜਿਹਾ ਪਲੇਟਫਾਰਮ ਜਾਂ ਅਦਾਰਾ ਖਾਲੀ ਨਹੀਂ ਛੱਡਣਾ ਚਾਹੀਦਾ ਜਿੱਥੇ ਕਿ ਜੋ ਆਪਾਂ ਕੌਮ ਦੇ ਹਿੱਤਾਂ ਦੀ ਗੱਲ ਨਾ ਕਰ ਸਕੀਏ। ਬਾਈ ਦੀਪ ਸਿੱਧੂ ਨੇ ਵੀ ਕਿਹਾ ਸੀ, ਚਾਹੇ ਮੀਡੀਆ ਅਦਾਰਾ ਹੋਵੇ, ਚਾਹੇ ਲੀਗਲ ਅਦਾਰਾ ਹੋਵੇ, ਚਾਹੇ ਪੋਲੀਟੀਕਲ ਫੀਲਡ ਹੋਵੇ, ਆਪਾਂ ਨੂੰ ਹਰੇਕ ਥਾਂ ਤੇ ਗੱਲ ਕਰਨੀ ਚਾਹੀਦੀ ਹੈ। ਤੇ ਐਸਜੀਪੀਸੀ ਚੋਣਾਂ ਵੀ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੋ ਸਿੱਖਾਂ ਦੀ ਸਰਮੌਰ ਸੰਸਥਾ ਹੈ। ਜੇ ਆਪਾਂ ਇਤਿਹਾਸ ਦੇਖੀਏ, ਅਣਗਿਣਤ ਸ਼ਹੀਦੀਆਂ ਹੋਈਆਂ ਨੇ, ਚਾਬੀਆਂ ਦਾ ਮੋਰਚਾ ਲੱਗਿਆ, ਜੈਤੋ ਦਾ ਮੋਰਚਾ ਲੱਗਿਆ, ਕੰਧ ਦਾ ਮੋਰਚਾ ਲੱਗਿਆ ਹੈ। ਫਿਰ ਸਿੱਖ ਕੌਮ ਨੂੰ ਉੱਨੀ ਸੌ ਵੀਹ ਦੇ ਵਿੱਚ ਐਸਜੀਪੀਸੀ ਮਿਲੀ ਸੀ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਮਿਲਿਆ ਸੀ। ਪਰ ਇਹਨਾਂ ਦੋਵਾਂ ਧਿਰਾਂ ਦੇ ਉੱਪਰ ਹੀ, ਗਰੁੱਪਾਂ ਦੇ ਉੱਪਰ ਇਸ ਸਮੇਂ ਮੈਂ ਕਹੂੰਗਾ ਮਾੜੀ ਸੋਚ ਵਾਲਿਆਂ ਦਾ, ਗਲਤ ਬਿਰਤੀ ਵਾਲਿਆਂ ਬੰਦਿਆਂ ਦਾ ਕਬਜ਼ਾ ਹੈ। ਇਹਨਾਂ ਨੂੰ ਨਿਜਾਤ ਕਰਾਉਣਾ ਵੀ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਸੌ ਸਾਲ ਪਹਿਲਾਂ ਗੁਰੂ ਘਰਾਂ ਨੂੰ ਮਹੰਤਾਂ ਤੋਂ ਨਿਜਾਤ ਕਰਾਇਆ ਸੀ, ਅੱਜ ਵੀ ਮਾਡਰਨ ਡੇ ਮਹੰਤ ਨੇ ਜਿਨ੍ਹਾਂ ਨੇ ਆਪਦੇ ਵੱਡੇ ਵੱਡੇ ਹੋਟਲ ਬਣਾਏ ਨੇ, ਟਰਾਂਸਪੋਰਟ ਬਣਾਇਆ ਨੇ, ਕੌਮ ਨੂੰ ਖਾਧਾ ਹੈ, ਗੁਰੂ ਘਰਾਂ ਦੀਆਂ ਗੋਲਕਾਂ ਨੂੰ ਖਾਧਾ ਹੈ। ਤਾਂ ਇਹਨਾਂ ਮਾਡਰਨ ਡੇ ਮਹੰਤਾਂ ਤੋਂ ਸਾਨੂੰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਜ਼ਾਦ ਕਰਾਉਣ ਦੀ ਲੋੜ ਹੈ। ਤੇ ਉਸ ਦੇ ਲਈ ਦੇਖੋ, ਜੋ ਵੀ ਇੱਕ ਪੋਲੀਟੀਕਲ ਪਾਲਿਸੀ ਹੈ, ਇਹ ਪ੍ਰਧਾਨ ਸਾਡੇ ਪ੍ਰਧਾਨ ਭਾਈ amritpal singh ਨੇ ਬਣਾਉਣੀ ਹੈ। ਪਰ ਮੇਰੀ ਇੱਕ ਨਿੱਜੀ ਰਾਏ ਇਹ ਹੈ ਵੀ ਸਾਨੂੰ ਕੋਈ ਵੀ ਇਲੈਕਸ਼ਨ, ਕੋਈ ਵੀ ਪੋਲੀਟੀਕਲ ਪਲੇਟਫਾਰਮ ਖਾਲੀ ਨਹੀਂ ਛੱਡਣਾ ਚਾਹੀਦਾ, ਚਾਹੇ ਜਿਮਨੀਆਂ ਚੋਣਾਂ ਹੋਣ, ਚਾਹੇ ਐਸਜੀਪੀਸੀ ਹੋਵੇ, ਚਾਹੇ ਸਰਪੰਚੀ ਹੋਵੇ, ਚਾਹੇ ਦੋ ਹਜ਼ਾਰ ਸਤਾਈ ਹੋਵੇ। ਜੋ ਇੱਕ ਨੌਜਵਾਨਾਂ ਦੀ ਇੱਕ ਸੁਹਿਰਦ ਜਥੇਬੰਦੀ ਬਣਾ ਕੇ, ਪੰਜਾਬ ਵਾਸੀਆਂ ਦੀ ਸੁਹਿਰਦ ਇੱਕ ਜਥੇਬੰਦੀ ਬਣਾ ਕੇ ਸਾਨੂੰ ਨਿਰੰਤਰ ਅੱਗੇ ਵਧਣਾ ਚਾਹੀਦਾ ਜੀ। ਇਹ ਮੇਰੀ ਸੋਚ ਹੈ ਜੀ।
ਜ਼ਿਮਨੀ ਚੋਣਾਂ ਦੀ ਤੁਸੀਂ ਗੱਲ ਕੀਤੀ ਹੈ, ਤਾਂ ਜਿਹੜੀਆਂ ਬਾਕੀ ਚਾਰ ਜ਼ਿਮਨੀ ਚੋਣਾਂ ਬਚੀਆਂ ਨੇ ਜਲੰਧਰ ਨੂੰ ਛੱਡ ਕੇ, ਉੱਥੇ ਕੈਂਡੀਡੇਟ ਅਨਾਉਂਸ ਕੀਤੇ ਨੇ ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਕਲਸੀ ਤੇ ਹੋਰ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਸ ਤੇ ਵੀ ਲਗਾਤਾਰ ਸਵਾਲ ਚੱਕੇ ਜਾ ਰਹੇ ਨੇ ਕਿ ਭਾਈ amritpal singh ਦੇ ਜਿੱਤਣ ਤੋਂ ਬਾਅਦ ਹੁਣ ਇਹਨਾਂ ਨੇ ਇੱਕ ਹਵਾ ਚਲਾ ਲਈ ਕਿ ਜ਼ਿਮਨੀ ਚੋਣਾਂ ਲੜਨੀਆਂ ਨੇ ਜਾਂ ਹੋਰ ਚੋਣਾਂ ਲੜ ਕੇ ਜਿੱਤਣਾ ਹੈ, ਪਰ ਜੇਲ੍ਹ 'ਚ ਰਹਿ ਕੇ ਕਰਨਗੇ ਕੀ? ਬਹੁਤ ਸਾਰੇ ਲੋਕ ਸਵਾਲ ਚੁੱਕਦੇ ਨੇ।
ਨਹੀਂ ਜੀ, ਦੇਖੋ, ਇੱਕ ਚੋਣ ਲੜਨਾ, ਦੇਖੋ ਸਾਡੀ ਕੌਮ ਦਾ ਜਿਹੜਾ ਸਿਧਾਂਤ ਹੈ, ਮੀਰੀ ਪੀਰੀ ਦਾ ਸਿਧਾਂਤ ਹੈ। ਜੇ ਨਸ਼ਾ ਵੇਚਣ ਵਾਲੇ, ਰੇਤ mafia, cable mafia, transport mafia, ਜਿਨ੍ਹਾਂ ਨੇ ਪੰਜਾਬ ਲਈ ਕੱਖ ਵੀ ਨਹੀਂ ਕੀਤਾ, ਸਗੋਂ ਦੀ ਗੈਂਗਸਟਰਾਂ ਦੇ ਨਾਲ ਰਲ ਕੇ ਫਿਰੌਤੀਆਂ ਮੰਗੀਆਂ ਨੇ, ਜਿਨ੍ਹਾਂ ਨੇ ਮੁੱਕਦੀ ਗੱਲ ਹੈ ਪੰਜਾਬ ਨੂੰ ਵੇਚਿਆ, ਪੰਜਾਬ ਦੇ ਹੱਕਾਂ ਨੂੰ ਵੇਚਿਆ ਤੇ ਪੰਜਾਬ ਨੂੰ ਖਾਧਾ, ਤੇ ਜੇ ਉਹ ਬੰਦੇ ਚੋਣਾਂ ਲੜ ਸਕਦੇ ਨੇ, ਉਹਨਾਂ ਨੇ ਕੱਖ ਨਹੀਂ ਕੀਤਾ ਹਾਲੇ ਤੱਕ, ਤਾਂ ਜਿਹੜੇ ਕੌਮ ਦੇ ਲਈ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਪੰਜਾਬ ਦੀ ਆਵਾਜ਼ ਚੁੱਕਣ ਦੇ ਲਈ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦਾ ਜਿਹੜਾ ਦਿਲ ਸਾਫ਼ ਹੈ, ਜਿਨ੍ਹਾਂ ਦੀ ਜਿਹੜੀ ਮੱਤ ਹੈ ਸੁਹਿਰਦਾਂ ਵਾਲੀ ਹੈ, ਉਹ ਕਿਉਂ ਨਹੀਂ ਇਲੈਕਸ਼ਨ ਲੜ ਸਕਦੇ? ਉਹਨਾਂ ਨੇ ਤਾਂ ਦੇਖੋ ਕੌਮ ਦਾ ਖਾਧਾ ਵੀ ਕੁਛ ਨਹੀਂ, ਸਗੋਂ ਦੀ ਆਪਦੇ ਘਰ ਕੌਮ ਦੇ ਉੱਪਰ ਲਟਾਏ ਨੇ, ਆਪਦੇ ਘਰ ਤਬਾਹ ਕਰ ਲਏ, ਆਪਦਾ ਟਰਾਂਸਪੋਰਟ ਦਾ ਬਿਜ਼ਨਸ ਤਬਾਹ ਕਰ ਲਿਆ ਦੁਬਈ ਦੇ ਵਿੱਚ, ਫਿਲਮਾਂ ਦਾ ਬਿਜ਼ਨਸ ਜੋ ਭਾਈ ਦਲਜੀਤ ਸਿੰਘ ਕਲਸੀ ਦਾ ਉਹ ਰੁਲ ਗਿਆ, ਕਰਜ਼ੇ ਵਿੱਚ ਹੋ ਗਿਆ ਸਾਰਾ। ਜੋ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਹੈ, ਉਹਨਾਂ ਦਾ ਸ਼ੋਰੂਮ ਜਿਹੜਾ ਹੈਗਾ ਉਹ ਰੁਲ ਗਿਆ, ਉਹਨਾਂ ਦਾ ਬੜਾ ਵੱਡਾ ਫਰਨੀਚਰ ਦਾ ਕੰਮ ਸੀ। ਭਾਈ ਕੁਲਵੰਤ ਸਿੰਘ ਰਾਊਕੇ ਦੀ ਨੌਕਰੀ ਚਲੀ ਗਈ, ਭਾਈ ਪੱਪਲਪ੍ਰੀਤ ਸਿੰਘ ਦਾ ਜਿਹੜਾ ਮੀਡੀਆ ਦਾ ਪੱਤਰਕਾਰੀ ਕਰਦੇ ਸੀ ਉਹ ਕੰਮ ਰੁਲ ਗਿਆ, ਪਿੱਛੋਂ ਪਰਿਵਾਰਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਰਿਹਾ। ਤਾਂ ਮੈਂ ਸਮਝਦਾ ਜੇ ਆਪਾਂ ਇਹੋ ਜਿਹੇ ਲੋਕਾਂ ਨੂੰ ਅੱਗੇ ਲਿਆ ਸਕਦੇ ਹਾਂ ਤਾਂ ਬੜੀ ਵਧੀਆ ਗੱਲ ਹੋਵੇਗੀ, ਜਿਹੜੇ ਅਜੋਕੇ ਸਮੇਂ ਦੇ ਵਿੱਚ ਅੱਜ ਇੱਕੀਵੀਂ ਸਦੀ ਦੇ ਵਿੱਚ ਜਦੋਂ ਕੋਈ ਬੰਦਾ ਤਿੰਨ ਸੌ ਤੇਈ ਚੌਵੀ ਦਾ ਲੜਾਈ ਝਗੜੇ ਦਾ ਕੋਈ ਪਰਚਾ ਪੈਣ ਤੋਂ ਵੀ ਡਰਦਾ ਹੈ, ਤੇ ਉਹ ਇਸ ਸਮੇਂ ਕਾਲੇ ਪਾਣੀ ਦੀ ਜੇਲ੍ਹ ਕੱਟ ਰਹੇ ਨੇ, ਐਨ ਐਸ ਏ ਲਾ ਕੇ ਉਹ ਜੇਲ੍ਹਾਂ ਦੇ ਵਿੱਚ ਨੇ, ਪੰਜਾਬ ਤੋਂ ਬੱਤੀ ਸੌ ਕਿਲੋਮੀਟਰ ਦੂਰ ਨੇ, ਕੋਈ ਪਤਾ ਨਹੀਂ ਕਦੋਂ ਵਾਪਸ ਆਉਣਾ ਹੈ।
ਹੂੰ
ਜੇ ਇਹੋ ਜਿਹੇ ਮੈਂ ਕਹੂੰਗਾ ਇਮਾਨਦਾਰ ਤੇ ਜਿਹੜੇ ਕੌਮ ਪ੍ਰਸਤ, ਪੰਜਾਬ ਪ੍ਰਸਤ ਜਿਹੜੇ ਲੋਕ ਅੱਗੇ ਆਉਣਗੇ ਤਾਂ ਮੇਰੇ ਹਿਸਾਬ ਨਾਲ ਕੋਈ ਪੰਜਾਬ ਦਾ ਸਵਰੇਗਾ ਜੀ।
ਹੂੰ ਇਮਾਨ ਜੀ, ਆਪਾਂ ਜਦੋਂ ਪਿਛਲੀ ਵਾਰ ਇੰਟਰਵਿਊ ਕੀਤਾ ਸੀ ਤਾਂ ਆਪਾਂ ਦੋ ਚੀਜ਼ਾਂ ਤੁਸੀਂ ਦੱਸੀਆਂ ਸੀਗੀਆਂ, ਇੱਕ ਤਾਂ ਭਾਈ amritpal singh ਦੀ ਟੈਂਪਰੇਰੀ ਰਿਲੀਜ਼ ਤੇ ਇੱਕ ਜਿਹੜੀ ਹੈ ਪਰਮਾਨੈਂਟ ਰਿਲੀਜ਼। ਟੈਂਪਰੇਰੀ ਰਿਲੀਜ਼ ਦਾ ਜਿਹੜਾ ਨਤੀਜਾ ਅਸੀਂ ਵੇਖ ਲਿਆ, ਪਰਮਾਨੈਂਟ ਦੀ ਉਮੀਦ ਕਾਫੀ ਹੱਦ ਤੱਕ ਧੁੰਦਲੀ ਨਜ਼ਰ ਆ ਰਹੀ ਹੈ। ਕੋਈ ਹੋਰ ਰਸਤਾ ਜਿਸ ਦੇ ਨਾਲ ਭਾਈ amritpal singh ਜਿਹੜੇ ਨੇ ਇੱਕ ਵਾਰ ਤਾਂ ਲੋਕਾਂ ਦੇ ਸਾਹਮਣੇ ਆਉਣ, ਬਜਟ ਤੇ ਬੋਲਣ ਜਾਂ ਲੋਕ ਸਭਾ ਦੇ ਕਿਸੇ ਵੀ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ?
ਇਹ ਦੇਖੋ ਜੀ, ਮੈਂ ਤਾਂ ਕਹੂੰਗਾ ਜਿਹੜਾ ਉਮੀਦ ਤੇ ਦੁਨੀਆ ਕਾਇਮ ਹੁੰਦੀ ਹੈ, ਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇੱਥੋਂ ਤੱਕ ਲੈ ਆਏ ਨੇ, ਚੋਣ ਜਿਤਾ ਦਿੱਤੀ ਹੈ, ਸਹੁੰ ਵੀ ਹੋ ਚੁੱਕੀ ਹੈ, ਤਾਂ ਜਿਹੜੀ ਰਿਹਾਈ ਹੈ, ਬੰਦ ਖਲਾਸੀ ਹੈ, ਉਹ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੀ ਕਰਾਉਣਗੇ।
ਹੂੰ
ਜੇ ਉਹ ਬਵੰਜਾ ਰਾਜਿਆਂ ਨੂੰ ਰਿਹਾਅ ਕਰਾ ਸਕਦੇ ਨੇ ਤਾਂ ਇਹਨਾਂ ਬੰਦਿਆਂ ਨੂੰ ਕਿਉਂ ਨਹੀਂ ਕਰਾ ਸਕਦੇ? ਦਸ ਡਿਬਰੂਗੜ੍ਹ ਜੇਲ੍ਹ 'ਚ ਨੇ, ਤੀਹ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ। ਅਸੀਂ ਦੇਖੋ ਸਮਾਂ ਹਰੇਕ ਚੀਜ਼ ਲੱਗਦਾ ਹੁੰਦਾ, ਇੱਕ ਸੰਵਿਧਾਨਕ ਪ੍ਰਕਿਰਿਆ ਹੈ, ਇੱਕ ਕਾਨੂੰਨੀ ਪ੍ਰਕਿਰਿਆ ਹੈ, ਜੋ ਪ੍ਰੋਸੀਜਰ ਐਸਟੈਬਲਿਸ਼ਡ ਬਾਈ ਲਾਅ ਹੈ, ਤਾਂ ਉਸ ਪ੍ਰੋਸੀਜਰ ਨੂੰ ਤਾਂ ਫੋਲੋ ਕਰਨਾ ਹੀ ਪਵੇਗਾ। ਜਿਵੇਂ ਉਸ ਤੋਂ ਬਾਅਦ ਚੋਂ ਕੇਸ ਲਾਉਣੇ ਪੈਣਗੇ, ਰਿਟ ਪਟੀਸ਼ਨਾਂ ਲਾਉਣੀਆਂ ਪੈਣਗੀਆਂ, ਬੇਲਾਂ ਲਾਉਣੀਆਂ ਪੈਣਗੀਆਂ, ਉਹ ਕਸਟਡੀ ਪੀਰੀਅਡ ਦਾ ਕਾਊਂਟ ਹੋਣਾ ਹੀ ਹੋਣਾ ਹੈ।
ਹੂੰ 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 ਤੁਸੀਂ ਕੀ ਕੀ ਆਪਣੇ ਵੱਲੋਂ ਉਹਨਾਂ ਦੇ ਕਾਨੂੰਨੀ ਜਿਹੜੇ ਸਲਾਹਕਾਰ ਔਰ ਉਹਨਾਂ ਦਾ ਲੀਗਲ ਤੁਸੀਂ ਦੇਖ ਰਹੇ ਹੋ ਪੱਖ, ਤੁਸੀਂ ਆਪਣੇ ਵੱਲੋਂ ਕੀ ਕੀ ਕੋਸ਼ਿਸ਼ਾਂ ਕਰ ਰਹੇ ਹੋ ਉਹਨਾਂ ਦੀ ਰਿਹਾਈ ਦੇ ਲਈ?
ਦੇਖੋ ਦੇਖੋ, ਕੋਸ਼ਿਸ਼ਾਂ ਪਹਿਲਾਂ ਤਾਂ ਅਸੀਂ ਐਪਲੀਕੇਸ਼ਨਾਂ ਲਾਈਆਂ ਸੀ ਸਹੁੰ ਚੁੱਕ ਸਮਾਗਮ ਦੇ ਸੰਬੰਧੀ, ਕਿਉਂਕਿ ਦੇਖੋ ਇਸ ਦੇ ਵਿੱਚ ਇੱਕ ਬੰਦੇ ਨਹੀਂ, ਚਾਲੀ ਜਿਹੜੇ ਬੰਦੇ ਨੇ ਉਹਨਾਂ ਦੀ ਕਿਸਮਤ ਦੀ ਗੱਲ ਹੈ, ਬੜੇ ਚਾਲੀ ਪਰਿਵਾਰਾਂ ਦੀ ਜਿਹੜੀ ਕਿਸਮਤ ਹੈ ਇਸ ਚੀਜ਼ ਤੇ ਨਿਰਭਰ ਕਰਦੀ ਹੈ। ਤਾਂ ਬੜੀ ਜ਼ਿਆਦਾ ਨਾ ਇੱਕ ਟੈਕਨੀਕਲ ਪੱਖ ਨੂੰ ਡਿਟੇਲ ਦੇ ਵਿੱਚ ਜਾ ਕੇ ਹਰੇਕ ਚੀਜ਼ ਸੋਚਣੀ ਪੈਂਦੀ ਹੁੰਦੀ ਹੈ ਵੀ ਇੱਕੋ ਦਮ ਫੈਸਲੇ ਨਹੀਂ ਲੈ ਸਕਦੇ ਹੁੰਦੇ।
ਹੂੰ
ਬੜੇ ਸਲਾਹ ਮਸ਼ਵਰੇ ਹੁੰਦੇ ਨੇ, ਲੀਗਲ ਟੀਮ ਦੇ ਵਿੱਚ ਆਪਸ ਵਿੱਚ ਹੁੰਦੇ ਨੇ, ਫਿਰ ਡਿਬਰੂਗੜ੍ਹ ਜਾ ਕੇ ਭਾਈ amritpal singh ਨਾਲ ਕਰਨੇ ਪੈਂਦੇ ਹੁੰਦੇ ਨੇ, ਫਿਰ ਸਾਰੇ ਸਮੀਕਰਨ ਦੇਖਣੇ ਹੁੰਦੇ ਨੇ, ਸਾਰੇ ਸਮੀਕਰਨ ਦਾ ਇੱਕ ਮੈਂ ਕਹੂੰਗਾ ਅਨੁਮਾਨ ਲਾ ਕੇ ਤੇ ਫਿਰ ਅੱਗੇ ਜਿਹੜਾ ਵਧਿਆ ਜਾਂਦਾ ਹੁੰਦਾ ਹੈ।
ਹੂੰ
ਹੁਣ ਅਸੀਂ ਜਿਹੜੀ ਪੈਰਵੀ ਹੈ ਉਹ ਐਨ ਐਸ ਏ ਦੇ ਕੇਸਾਂ ਨੂੰ ਲੈ ਕੇ ਤੇ ਜਿਹੜੇ ਬੰਦੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ, ਤੀਹ ਬੰਦੇ ਨੇ, ਡੇਢ ਡੇਢ ਸਾਲ ਉਹਨਾਂ ਨੂੰ ਜੇਲ੍ਹ 'ਚ ਹੋ ਚੁੱਕਿਆ ਹੈ, ਉਹਨਾਂ ਨੂੰ ਦੇਖ ਕੇ ਅਸੀਂ ਅੱਗੇ ਵਧਾਂਗੇ।
ਹੂੰ
ਹੋ ਸਕਦਾ ਹੈ ਇੱਥੇ ਮਾਨਯੋਗ ਹਾਈ ਕੋਰਟ ਵਿਖੇ ਹੀ ਪੈਰਵੀ ਸ਼ੁਰੂ ਕਰ ਦਈਏ ਜਾਂ ਡਾਇਰੈਕਟ ਹੀ ਮਾਨਯੋਗ ਸੁਪਰੀਮ ਕੋਰਟ ਚਲੇ ਜਾਈਏ।
ਹੂੰ
ਤਾਂ ਉਸ ਚੀਜ਼ ਨੂੰ ਦੇਖੋ, ਸਮਾਂ ਹਰੇਕ ਚੀਜ਼ 'ਚ ਲੱਗਦਾ ਹੈ, ਪਰ ਮੈਂ ਸਮਝਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਹੱਲ ਹੈ ਬੜੀ ਛੇਤੀ ਮੇਰੇ ਹਿਸਾਬ ਨਾਲ ਆਹ ਦੋ ਹਜ਼ਾਰ ਚੌਵੀ ਦੇ ਵਿੱਚ ਹੀ ਹੋ ਜਾਣਾ ਚਾਹੀਦਾ ਜੀ।
ਹੂੰ ਪੰਜਾਬੀ ਦੇ ਮਰਹੂਮ ਲੇਖਕ ਸੁਰਜੀਤ ਪਾਤਰ ਦੀਆਂ ਸਤਰਾਂ ਨੇ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ। ਤੇ ਜਦੋਂ ਅਸੀਂ ਭਾਈ amritpal singh ਦਾ ਕੇਸ ਦੇਖਦੇ ਹਾਂ, ਉਹਨਾਂ ਦੇ ਕੋਲ ਪੰਜ ਸਾਲ ਨੇ ਮੈਂਬਰ ਪਾਰਲੀਮੈਂਟ ਵਜੋਂ ਵਿਚਰਨ ਦੇ। ਕਿਤੇ ਇਹ ਤਾਂ ਨਹੀਂ ਹੋਏਗਾ ਕਿ ਉਹਨਾਂ ਦੇ ਫੈਸਲੇ ਘੁੰਮਦੇ ਰਹਿਣਗੇ, ਅਦਾਲਤ ਦੇ ਚੱਕਰ ਕੱਟਦੇ ਰਹਿਣਗੇ, ਉਹਨਾਂ ਦੀਆਂ ਪਟੀਸ਼ਨਾਂ ਇੱਕ ਜੱਜ ਤੋਂ ਦੂਜੇ ਜੱਜ ਤੱਕ ਜਾਂਦੀਆਂ ਰਹਿਣਗੀਆਂ?
ਨਹੀਂ ਦੇਖੋ, ਹਾਲੇ ਤੱਕ ਤਾਂ ਇਹੀ ਕੁਛ ਹੀ ਹੋ ਰਿਹਾ ਸੀ ਜਿਹੜੇ ਸਾਥੀਆਂ ਦੇ ਐਨ ਐਸ ਏ ਵਾਲੇ ਕੇਸ ਲੱਗੇ ਨਹੀਂ ਲੱਗੇ ਸੀ, ਪਰ ਹੁਣ ਇੱਕ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਟੈਕਨੀਕਲੀ ਦੇਖਿਆ ਜਾਵੇ ਤਾਂ ਇੱਕ ਸਪੈਸ਼ਲ ਕੋਰਟ ਦੇ ਵਿੱਚ ਮੈਂਬਰ ਪਾਰਲੀਮੈਂਟ ਤੇ ਐਮ ਐਲ ਏਜ਼ ਦੇ ਜਿਹੜੇ ਕੇਸ ਹੁੰਦੇ ਆ ਚੱਲਦੇ ਹੁੰਦੇ ਆ, ਇੱਕ ਜੱਜ ਸਾਹਿਬ ਦੀ ਸਪੈਸ਼ਲ ਡਿਊਟੀ ਲੱਗਦੀ ਹੁੰਦੀ ਹੈ।
ਹੂੰ
ਥੱਲੇ ਵੀ ਜੋ ਡਿਸਟ੍ਰਿਕਟ ਜ਼ਿਲ੍ਹਾ ਕਚਹਿਰੀਆਂ ਤੇ ਵੀ ਇੱਕ ਸਪੈਸ਼ਲ ਕੋਰਟ ਡੈਜ਼ਿਗਨੇਟਿਡ ਹੁੰਦੀ ਹੈ ਜੋ ਇੱਕ ਫਾਸਟ ਟਰੈਕ ਤਰੀਕੇ ਨਾਲ ਕੰਮ ਕਰਦੀ ਹੁੰਦੀ ਹੈ।
ਹੂੰ
ਪਰ ਦੇਖੋ, ਮੈਂ ਜਿਵੇਂ ਕਿ ਇੱਕ ਵਕੀਲ ਹੋਣ ਦੇ ਨਾਤੇ ਇੱਕ ਜਿਵੇਂ ਕਿ ਸੰਵਿਧਾਨਕ ਪ੍ਰਕਿਰਿਆ ਨੂੰ ਦੇਖਦਿਆਂ ਹੋਇਆਂ, ਦੇਖੋ ਸਮਾਂ ਤਾਂ ਹਰੇਕ ਚੀਜ਼ 'ਚ ਲੱਗਦਾ ਹੈ, ਜਿਹੜੀ ਤਰੀਕ 'ਤੇ ਤਰੀਕ ਵਾਲੀ ਗੱਲ ਵੀ ਸੱਚ ਹੁੰਦੀ ਹੈ, ਪਰ ਹੁਣ ਦੇਖੋ ਕੋਈ ਹੋਰ ਵਾਹ ਵਾਸਤਾ ਹੀ ਹੈ ਨਹੀਂਗਾ।
ਹੂੰ
ਹੁਣ ਜੇ ਅੱਜ ਅੱਜ ਦੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਜੇ ਉਹਨਾਂ ਦੀ ਸੋਚ ਨਹੀਂ ਕੰਮ ਕਰਦੀ ਵੀ ਕਿਵੇਂ ਅਸੀਂ ਛਿਆਲੀ ਪਰਸੈਂਟ ਤੋਂ ਇੱਕੀ ਬਾਈ ਪਰਸੈਂਟ ਤੇ ਸਾਡਾ ਵੋਟ ਸ਼ੇਅਰ ਆ ਚੁੱਕਿਆ ਹੈ, ਕੁਛ ਸਾਡੇ ਕੋਲ ਇੱਥੇ ਪੱਲੇ ਨਹੀਂ ਰਹਿ ਗਿਆ। ਮੇਰੇ ਹਿਸਾਬ ਨਾਲ ਸਾਰੀਆਂ ਜਿਮਨੀ ਚੋਣਾਂ ਵੀ ਜਿਹੜੇ ਹਾਰਨ ਦੇ ਕੰਢੇ ਤੇ ਆ ਚੁੱਕੇ ਨੇ, ਜੇ ਉਹੀ ਆਪਦੀ ਕੁਰਸੀ ਨੂੰ ਨਹੀਂ ਬਚਾਉਣਾ ਚਾਹੁੰਦੇ ਤਾਂ ਸਤਾਈ ਦੇ ਵਿੱਚ ਤਾਂ ਕੁਰਸੀ ਭਾਈ amritpal singh ਨੇ ਲੈ ਹੀ ਜਾਣੀ ਹੈ, ਮੈਂ ਇਹ ਸਮਝਦਾ।
ਹੂੰ ਹੂੰ
ਤਾਂ ਇਹ ਤਾਂ ਦੇਖੋ ਸਮੇਂ ਦੇ ਜਦੋਂ ਆਉਂਦੇ ਨੇ ਮਹਾਰਾਜ, ਜਦੋਂ ਕੁਛ ਹੋਰ ਨਹੀਂ ਮਾਰਦੇ, ਜਦੋਂ ਮਾਰਦੇ ਆ ਮੱਤ ਮਾਰਦੇ ਆ ਬੰਦੇ ਦੀ। ਜੇ ਅਜੋਕੇ ਸਮੇਂ ਦੇ ਹੁਕਮਰਾਨਾਂ ਦੀ ਮੱਤ ਹੀ ਵੱਜ ਚੁੱਕੀ ਹੈ, ਜੇ ਉਹਨਾਂ ਨੇ ਆਪਦੇ ਖਾਤਮੇ ਵੱਲੋਂ ਵੱਧ ਰਹੇ ਨੇ, ਤਾਂ ਇਸ ਦੇ ਵਿੱਚ ਅਸੀਂ ਕੀ ਕਰ ਸਕਦੇ?
ਹੂੰ
ਅਸੀਂ ਤਾਂ ਪੋਲੀਟੀਕਲ ਤੌਰ ਤੇ ਵੀ ਲੜਾਈ ਲੜ ਰਹੇ ਹਾਂ, ਕਾਨੂੰਨੀ ਤੌਰ ਤੇ ਵੀ ਲੜ ਰਹੇ ਹਾਂ, ਤੇ ਜਿਹੜੇ ਇੱਕ ਕੌਮ ਦੇ ਵਿੱਚ ਵਿਚਰ ਕੇ ਤੁਹਾਡੇ ਮਾਧਿਅਮ ਦੇ ਦੁਆਰਾ ਆਪਦੇ ਵਿਚਾਰ ਵੀ ਸੰਗਤਾਂ ਦੇ ਅੱਗੇ ਰੱਖ ਰਹੇ ਹਾਂ, ਤਾਂ ਇਸ ਤੋਂ ਵੱਧ ਕੇ ਮੈਂ ਸਮਝਦਾ ਕੁਝ ਹੋਰ ਹੋ ਨਹੀਂ ਸਕਦਾ।
ਭਾਈ ਅੰਮ੍ਰਿਤਪਾਲ ਮਾਮਲੇ ਦੇ ਵਿੱਚ ਕੀ ਤੁਸੀਂ ਪੰਜਾਬ ਦੇ ਐਡਵੋਕੇਟ ਜਨਰਲ ਦੇ ਨਾਲ ਕਦੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਇਸ ਤੇ ਦੇਖੋ, ਜੋ ਐਡਵੋਕੇਟ ਜਨਰਲ ਸਾਹਿਬ ਹੁੰਦੇ ਨੇ ਉਹ ਤਾਂ ਇੱਕ ਪੋਲੀਟੀਕਲ ਅਪੁਆਇੰਟ ਹੀ ਹੁੰਦੇ ਨੇ, ਸਰਕਾਰ ਨੇ ਲਾਏ ਹੁੰਦੇ ਨੇ, ਤਾਂ ਉਹਨਾਂ ਨੂੰ ਮੇਰੇ ਹਿਸਾਬ ਨਾਲ ਮਿਲ ਕੇ ਕੋਈ ਫਾਇਦਾ ਹੀ ਨਹੀਂ।
ਹੂੰ
ਦੇਖੋ, ਜੇ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਚਾਰ ਲੱਖ ਬਸ਼ਿੰਦਿਆਂ ਦੀ ਜਿਹੜਾ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਹੈ, ਅਲਟੀਮੇਟਮ ਦਿੱਤਾ ਹੈ ਖਡੂਰ ਸਾਹਿਬ ਦੇ ਲੋਕਾਂ ਨੇ, ਜੇ ਉਹ ਨਹੀਂ ਦਿਸ ਰਿਹਾ ਤਾਂ ਜੇ ਇੱਕਾ ਦੁੱਕਾ ਬੰਦਾ ਉਹਨਾਂ ਦੇ ਕਿਸੇ ਨੁਮਾਇੰਦੇ ਨੂੰ ਮਿਲ ਵੀ ਲਊਗਾ ਜਾਂ ਕੋਈ ਮੈਮੋਰੈਂਡਮ ਦੇ ਵੀ ਦਊਗਾ ਤਾਂ ਉਹ ਕੀ ਦਿਸਣਾ ਉਹਨਾਂ ਨੂੰ? ਤਾਂ ਉਹਨਾਂ ਦੀ ਮੱਤ ਦੇ ਉੱਪਰ ਮੈਂ ਕਹੂੰਗਾ ਪਰਦਾ ਪੈ ਚੁੱਕਿਆ ਹੈ। ਉਹ ਚਾਹੁੰਦੇ ਨੇ, ਉਹ ਜਿਹੜੀ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਨੇ, ਤੁਸੀਂ ਦੇਖੀ ਜਾਇਓ ਉਹਨਾਂ ਨੇ ਉਹਨਾਂ ਨੂੰ ਖਤਮ ਕਰ ਦੇਣਾ ਹੈ। ਇਹ ਅੱਜ ਨਹੀਂ, ਇਹ ਦੋ ਹਜ਼ਾਰ ਸਤਾਈ ਦੇ ਵਿੱਚ ਹੋਣਾ ਹੀ ਹੋਣਾ ਹੈ।
ਇਮਾਨ ਜੀ, ਜਾਂਦੇ ਜਾਂਦੇ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦੇ, ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਨੇ ਕਿ ਭਾਈ amritpal singh ਦੀ ਰਿਹਾਈ ਸੰਭਵ ਹੈ ਜਾਂ ਨਹੀਂ?
ਦੇਖੋ, ਮੈਂ ਤਾਂ ਕਹੂੰਗਾ ਇੱਕ ਹਜ਼ਾਰ ਪਰਸੈਂਟ ਸੰਭਵ ਹੈ, ਬੜੀ ਛੇਤੀ ਹੋਵੇਗੀ।
ਹੂੰ
ਜਿਵੇਂ ਜਿਵੇਂ ਆਪਾਂ ਹੁਣ ਜਿਮਨੀ ਚੋਣਾਂ ਵੀ ਲੜਨੀਆਂ ਨੇ, ਉਹਨਾਂ ਜਿਮਨੀ ਚੋਣਾਂ ਦੇ ਵਿੱਚ ਜਿਵੇਂ ਵੀ ਜੋ ਇੱਕ ਪੋਲੀਟੀਕਲ ਪ੍ਰੈਸ਼ਰ ਹੀ ਹੁੰਦਾ, ਕਿਉਂਕਿ ਜਿਹੜੇ ਇਹ ਮੁੱਖ ਮੰਤਰੀ ਹੁੰਦੇ ਨੇ, ਮੰਤਰੀ ਐਮ ਐਲ ਏ ਹੁੰਦੇ ਨੇ, ਇਹ ਵੋਟਾਂ ਦੇ ਸਕੇ ਹੁੰਦੇ ਨੇ। ਜੇ ਇਹਨਾਂ ਨੂੰ ਵੋਟਾਂ ਖੁਰਦੀਆਂ ਦਿਸੀਆਂ ਤਾਂ ਹੱਲ ਹੋ ਜਾਣਾ, ਨਹੀਂ ਤਾਂ ਅਦਾਲਤਾਂ ਦੇ ਵਿੱਚੋਂ ਹੋ ਜਾਣਾ, ਹਾਈ ਕੋਰਟਾਂ ਦੇ ਵਿੱਚੋਂ ਹੋ ਜਾਣਾ ਤੇ ਸੁਪਰੀਮ ਕੋਰਟ ਵਿੱਚੋਂ ਹੋ ਜਾਣਾ, ਹੱਲ ਤਾਂ ਹੋ ਹੀ ਜਾਣਾ। ਭਾਈ amritpal singh ਨੇ ਤਾਂ ਕਿਸੇ ਨੂੰ ਡਾਂਗ ਤੱਕ ਨਹੀਂ ਮਾਰੀ। ਜੇ ਇਦੋਂ ਵੀ ਬੜੇ ਵੱਡੇ ਵੱਡੇ ਜਿਹੜੇ ਕੇਸ ਹੁੰਦੇ ਨੇ ਉਹਨਾਂ ਦੇ ਵਿੱਚ ਬੰਦੇ ਬਾਹਰ ਆ ਜਾਂਦੇ ਨੇ, ਤੇ ਇਹ ਵੀ ਦੇਖੋ ਇੱਕ ਡਿਟੈਂਸ਼ਨ ਹੈ। ਤੇ ਮੈਨੂੰ ਲੱਗਦਾ ਬੜੀ ਛੇਤੀ ਆਪਾਂ ਨੂੰ ਕੋਈ ਉਮੀਦ ਨਹੀਂ ਛੱਡਣੀ ਚਾਹੀਦੀ। ਇੱਕ ਹਜ਼ਾਰ ਪਰਸੈਂਟ ਉਮੀਦ ਹੈ ਵੀ ਭਾਈ amritpal singh ਅਤੇ ਉਹਨਾਂ ਦੇ ਜਿਹੜੇ ਚਾਲੀ ਸਾਥੀ ਨੇ ਉਹਨਾਂ ਨੇ ਬੜੀ ਛੇਤੀ ਬਾਹਰ ਆ ਜਾਣਾ।
ਹੂੰ ਠੀਕ ਹੈ ਇਮਾਨ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼ ਜਿਸ ਦੇ ਵਿੱਚ ਅਸੀਂ ਗੱਲਬਾਤ ਕੀਤੀ ਭਾਈ amritpal singh ਦੇ ਵਕੀਲ ਇਮਾਨ ਸਿੰਘ ਖਾਰਾ ਦੇ ਨਾਲ। ਕਾਨੂੰਨੀ ਪੱਖ ਕੀ ਰਹਿਣ ਵਾਲੇ ਨੇ ਭਾਈ amritpal singh ਦੀ ਰਿਹਾਈ ਨੂੰ ਲੈ ਕੇ, ਪੰਜ ਸਾਲ ਉਹਨਾਂ ਦੇ ਕੋਲ ਮੈਂਬਰ ਪਾਰਲੀਮੈਂਟ ਵਜੋਂ ਵਿਚਰਨ ਦੇ ਨੇ ਤੇ ਕਿੰਨਾ ਕੁ ਔਖਾ ਜਾਂ ਕਿੰਨਾ ਕੁ ਗੁੰਝਲਦਾਰ ਹੋਏਗਾ ਹੁਣ ਉਹਨਾਂ ਦਾ ਜੇਲ੍ਹ ਤੋਂ ਬਾਹਰ ਆਉਣਾ, ਕਿਉਂਕਿ ਸਹੁੰ ਚੱਕ ਸਮਾਗਮ ਦੇ ਵਿੱਚ ਦੇਖਿਆ ਗਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਮੀਡੀਆ ਦੇ ਸਾਹਮਣੇ ਜਾਂ ਕਿਸੇ ਵੀ ਪਲੇਟਫਾਰਮ ਦੇ ਸਾਹਮਣੇ ਨਹੀਂ ਆਉਣ ਦਿੱਤਾ ਗਿਆ। ਸੋ ਅੱਜ ਦੀ ਪੇਸ਼ਕਸ਼ ਦੇ ਵਿੱਚ ਇੰਨਾ ਹੀ, ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.